ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਮਜ਼ਬੂਤੀ ਲਈ ਪੰਜ ਨਵੇਂ ਪੀਸੀਆਰ ਵਾਹਨਾਂ ਨੂੰ ਅੱਜ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ ਵਾਹਨ ਸਨਅਤੀ ਖੇਤਰਾਂ 'ਚ ਫੈਕਟਰੀ ਮਜ਼ਦੂਰਾਂ ਨਾਲ ਹੋ ਰਹੀਆਂ ਲੁੱਟ-ਖੋਹ ਦੀਆਂ ਘਟਨਾਵਾਂ ਖਿਲਾਫ ਕਾਰਵਾਈ ਕਰਨਗੇ, ਜੋ ਕਿ ਸੀਐਸਆਰ ਫੰਡ ਤਹਿਤ ਇੰਡਸਟਰੀ ਵੱਲੋਂ ਪੁਲਿਸ ਨੂੰ ਮੁਹੱਈਆ ਕਰਵਾਏ ਗਏ ਨੇ। ਇਸ ਤੋਂ ਇਲਾਵਾ ਪੁਲਿਸ ਕਮਿਸ਼ਨਰ ਨੇ ਦੋ ਫੂਡ ਵੈਨਾਂ ਨੂੰ ਵੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ, ਤਾਂ ਜੋ ਕਾਨੂੰਨ ਵਿਵਸਥਾ ਦੀ ਡਿਊਟੀ ਦੌਰਾਨ ਫੀਲਡ 'ਚ ਤਾਇਨਾਤ ਪੁਲਿਸ ਮੁਲਾਜ਼ਮਾਂ ਨੂੰ ਤਾਜ਼ਾ ਖਾਣਾ ਮੁਹੱਈਆ ਕਰਵਾਇਆ ਜਾ ਸਕੇ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਹਨਾਂ ਇਹ ਵੈਨਾਂ ਲਾਈਵ ਰਸੋਈਆਂ ਦਾ ਕੰਮ ਵੀ ਕਰਨਗੀਆਂ।
ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਅੱਜ ਅ, ਜਾਂ ਇੱਥੇ ਦੇ ਜਿਹੜੇ ਮੇਨ ਇੰਡਸਟਰੀਲਿਸਟ ਹੈਗੇ, ਪੁਲਿਸ ਦੇ ਨਾਲ ਕੋਆਪਰੇਸ਼ਨ ਤੇ ਜਿਹੜਾ ਉਹਨਾਂ ਦਾ ਏਰੀਆ ਹੈਗਾ, ਅ, ਜਿ- ਜਿੱਥੇ ਰਾਤ ਨੂੰ ਮਜ਼ਦੂਰੀ ਕ- ਕਰਨ ਜਾਂਦੇ ਆ, ਫੈਕਟਰੀਆਂ 'ਚ ਲੋਕ ਜਾਂਦੇ ਆ, ਅਸੀਂ ਪੀਸੀਆਰ ਨੂੰ ਸਟਰੋਂਗ ਕਰਨ ਵਾਸਤੇ ਇਹ ਕਦਮ ਉਠਾਇਆ ਤੇ ਇਹਨਾਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ ਜਿਹੜੀ ਪੰਜ ਗੱਡੀਆਂ ਪ੍ਰੋਵਾਈਡ ਕਰਵਾਈ, ਅਸੀਂ ਇਹਨੂੰ ਪੀਸੀਆਰ ਤੇ ਹੀ ਲਾ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਪੁਲਿਸ ਦਾ ਰਿਸਪੌਂਸ ਟਾਈਮ ਹੈਗਾ, ਉਹਨੂੰ ਘੱਟ ਤੋਂ ਘੱਟ ਮਤਲਬ ਕੀਤਾ ਜਾਏ ਔਰ ਲੋਕਾਂ ਨੂੰ ਸੁਰੱਖਿਆ ਦੇ ਅ, ਇੱਕ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਪ੍ਰੋਵਾਈਡ ਕਰਵਾਈ ਜਾਏ।
ਇੱਕ ਫੂਡ ਵੈਨ ਵੀ ਸਰ ਰਵਾਨਾ ਕੀਤੀ ਹੈ ਸਰ।
ਸਰ, ਕਿਹੜੇ ਇਲਾਕੇ 'ਚ ਗਸ਼ਤ ਕਰੂਗੀ?
ਫੂਡ ਵੈਨ ਦਾ ਜਿਹੜਾ ਮੇਨ ਪਰਪਸ ਹੈਗਾ, ਜਿਹੜੀ ਲਾਅ ਐਂਡ ਆਰਡਰ ਤੇ ਸਾਡੀ ਡਿਊਟੀਆਂ ਜਾਂਦੀਆਂ, ਉਹਨਾਂ ਨੂੰ ਖਾਣਾ ਟਾਈਮ ਤੇ ਪ੍ਰੋਵਾਈਡ ਕਰਵਾਉਣਾ, ਤਾਂ ਕਿ ਪੁਲਿਸ ਆਪਣਾ ਜੋ ਪੁਲਿਸ ਦਾ ਮੋਰਲ ਹੈ ਉਹ ਹਾਈ ਰਹੇ ਤੇ ਉਹਨਾਂ ਦਾ ਖਾਣਾ ਟਾਈਮ ਤੇ ਮਿਲਦਾ ਰਹੇ।
ਲਾਈਵ ਕਿਚਨ ਸਰ ਇਹ 'ਚ ਫੈਸਿਲਿਟੀ ਹੈਗੀ ਹੈ?
ਬਿਲਕੁਲ ਲਾਈਵ ਕਿਚਨ ਹੈਗਾ ਤੇ ਜਿਹੜਾ ਵੀ ਦੇਰ ਸਵੇਰ ਅ, ਅ, ਕੋਈ ਖਾਣਾ ਪਹੁੰਚਾਉਣਾ, ਉਹ ਇਹਨਾਂ ਦਾ ਮੇਨ ਕੰਮ ਹੈਗਾ ਜੀ।
ਸਰ, ਆਹ ਜਿਹੜੀ ਪੰਜ ਗੱਡੀਆਂ ਕਿਹੜੇ ਇਲਾਕੇ 'ਚ ਗਸ਼ਤ ਕਰਨਗੀਆਂ ਸਰ?
ਇਹ ਜਿਹੜਾ ਅਸੀਂ ਅਸੀਂ ਬੀਟ ਬਣਾਈ ਹੈ, ਖਾਸ ਕਰਕੇ ਜਿਹੜਾ ਇੰਡਸਟਰੀਅਲ ਸਾਡਾ ਏਰੀਆ ਹੈਗਾ, ਫੋਕਲ ਪੁਆਇੰਟ ਵਗੈਰਾ, ਜਿੱਥੇ ਜ਼ਿਆਦਾ ਇਸ ਟਾਈਪ ਦੀ ਸਨੈਚਿੰਗ ਵਗੈਰਾ ਦੀ ਵਾਰਦਾਤ ਜਿਹੜੀ ਹੁੰਦੀ ਸੀਗੀ ਜਾਂ ਜਿੱਥੇ ਰਾਤ ਨੂੰ ਜਿਹੜੇ ਮੁਲਾਜ਼ਮ ਕੰਮ ਕਰਨ ਜਾਂਦੇ ਸੀਗੇ ਫੈਕਟਰੀਆਂ 'ਚ, ਉਹਨਾਂ ਦੇ ਨਾਲ ਜੋ ਵੀ ਮਤਲਬ ਵਾਰਦਾਤ ਹੁੰਦੀ ਸੀਗੀ, ਉਸ ਏਰੀਆ ਨੂੰ ਅਸੀਂ ਫਸਟ ਉਸ ਏਰੀਆ ਨੂੰ ਅਸੀਂ ਫੋਕਸ ਕਰਾਂਗੇ ਤੇ ਸਾਡਾ ਅ, ਸਾਡੀ ਕੋਸ਼ਿਸ਼ ਹੈ ਇਹਨੂੰ ਹੋਰ ਐਕਸਪੈਂਡ ਕਰਕੇ ਅ, ਕਰਾਂਗੇ।
ਫੋਕਲ ਪੁਆਇੰਟ ਵਗੈਰਾ ਜਿਹੜਾ ਮਤਲਬ। ਜੀ ਸਰ।
Thank you so much.
Thank you sir.
ਅੱਜ ਦਾ ਉਪਰਾਲਾ ਪੁਲਿਸ ਪਬਲਿਕ ਫਾਊਂਡੇਸ਼ਨ ਤੇ ਕਮਿਸ਼ਨਰੇਟ ਲੁਧਿਆਣਾ ਪੁਲਿਸ ਨੇ ਮਿਲ ਕੇ ਕੀਤਾ ਹੈ, ਜਿਹਦੇ ਵਿੱਚ ਸੀਪੀ ਸਾਹਿਬ ਨੇ ਨੀਡ ਦੱਸੀ ਸੀ ਕਿ ਗੱਡੀਆਂ ਦੀ ਨੀਡ ਹੈ ਇੱਥੇ ਚੇਜ਼ਿੰਗ ਵਾਹੀਕਲਸ ਲਈ ਜਾਂ ਸਿਕਿਉਰਿਟੀ ਏਰੀਆ ਸਿਕਿਉਰਿਟੀ ਵਾਹੀਕਲਸ ਦੇ ਲਈ। ਉਹ ਫਿਰ ਅਸੀਂ ਇੰਡਸਟਰੀ ਦੇ ਜਿਹੜੇ ਲੀਡਿੰਗ ਇੰਡਸਟਰੀਲਿਸਟ, ਉਹਨਾਂ ਦੇ ਸੀਐਸਆਰ ਦੇ ਵਿੱਚ ਇਹਨਾਂ ਨੇ ਇੰਡਸਟਰੀਲਿਸਟ ਨੇ ਸਾਨੂੰ ਯੋਗਦਾਨ ਦੇ ਕੇ ਪੰਜ ਗੱਡੀਆਂ ਨੀਓਨ ਬਲੈਰੋ ਦਿੱਤੀ ਹੈ, ਜਿਹੜੀ ਕਿ ਏਰੀਆ ਜਿੱਥੇ ਟ੍ਰੈਫਿਕ ਬੋਟਲਨੈਕਸ ਹੈ, ਜਿੱਥੇ ਸਨੈਚਿੰਗ ਹੈ, ਸੈਲਰੀ ਡੇਜ਼ ਦੇ ਉੱਤੇ ਜਿੱਥੇ ਸਨੈਚਿੰਗ ਹੁੰਦੀ ਹੈ, ਉੱਥੇ ਇਹਨਾਂ ਨੂੰ ਗਸ਼ਤ ਤੇ ਲਾਇਆ ਜਾਊਗਾ ਔਰ ਇਹਦੇ ਨਾਲ ਸਿਕਿਉਰਿਟੀ ਆਪਣੇ ਸ਼ਹਿਰ ਦੀ, law and order situation better ਹੋਏਗੀ। ਔਰ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਗੱਡੀਆਂ ਵੀ ਇਹਨਾਂ ਨੂੰ ਪੁਲਿਸ ਨੂੰ ਪ੍ਰੋਵਾਈਡ ਕਰਾਂਗੇ, ਜਿਹਦੇ ਨਾਲ ਲਾਅ ਐਂਡ ਆਰਡਰ ਹੋਰ ਬੈਟਰ ਹੋ ਸਕੇ ਔਰ ਬੋਟਲਨੈਕਸ ਔਰ ਜਿੱਥੇ ਵੀ ਸਨੈਚਿੰਗ ਵਗੈਰਾ ਜ਼ਿਆਦਾ ਹੁੰਦੀ ਹੈ, ਉੱਥੇ ਆਪਾਂ ਇਹਨਾਂ ਨੂੰ ਪਲੇਸਿੰਗ ਕਰਾਵਾਂਗੇ।
ਠੀਕ, thank you.
Thank you, thank you.
ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਅੱਜ ਅ, ਜਾਂ ਇੱਥੇ ਦੇ ਜਿਹੜੇ ਮੇਨ ਇੰਡਸਟਰੀਲਿਸਟ ਹੈਗੇ, ਪੁਲਿਸ ਦੇ ਨਾਲ ਕੋਆਪਰੇਸ਼ਨ ਤੇ ਜਿਹੜਾ ਉਹਨਾਂ ਦਾ ਏਰੀਆ ਹੈਗਾ, ਅ, ਜਿ- ਜਿੱਥੇ ਰਾਤ ਨੂੰ ਮਜ਼ਦੂਰੀ ਕ- ਕਰਨ ਜਾਂਦੇ ਆ, ਫੈਕਟਰੀਆਂ 'ਚ ਲੋਕ ਜਾਂਦੇ ਆ, ਅਸੀਂ ਪੀਸੀਆਰ ਨੂੰ ਸਟਰੋਂਗ ਕਰਨ ਵਾਸਤੇ ਇਹ ਕਦਮ ਉਠਾਇਆ ਤੇ ਇਹਨਾਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ ਜਿਹੜੀ ਪੰਜ ਗੱਡੀਆਂ ਪ੍ਰੋਵਾਈਡ ਕਰਵਾਈ, ਅਸੀਂ ਇਹਨੂੰ ਪੀਸੀਆਰ ਤੇ ਹੀ ਲਾ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਪੁਲਿਸ ਦਾ ਰਿਸਪੌਂਸ ਟਾਈਮ ਹੈਗਾ, ਉਹਨੂੰ ਘੱਟ ਤੋਂ ਘੱਟ ਮਤਲਬ ਕੀਤਾ ਜਾਏ ਔਰ ਲੋਕਾਂ ਨੂੰ ਸੁਰੱਖਿਆ ਦੇ ਇੱਕ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਪ੍ਰੋਵਾਈਡ ਕਰਵਾਈ ਜਾਵੇ।
ਇੱਕ ਫੂਡ ਫੂਡ ਵੈਨ ਵੀ ਸਰ ਅਸੀਂ ਰਵਾਨਾ ਕੀਤੀ ਹੈ ਸਰ।
ਸਰ, ਇਹ ਕਿਹੜੇ ਇਲਾਕੇ 'ਚ ਗਸ਼ਤ ਕਰੂਗੇ?
ਫੂਡ ਵੈਨ ਦਾ ਜਿਹੜਾ ਮੇਨ ਪਰਪਸ ਹੈਗਾ, ਜਿਹੜੀ ਲਾਅ ਐਂਡ ਆਰਡਰ ਤੇ ਸਾਡੀ ਡਿਊਟੀਆਂ ਜਾਂਦੀਆਂ, ਉਹਨਾਂ ਨੂੰ ਖਾਣਾ ਟਾਈਮ ਤੇ ਪ੍ਰੋਵਾਈਡ ਕਰਵਾਉਣਾ, ਤਾਂ ਕਿ ਪੁਲਿਸ ਆਪਣਾ ਜੋ ਪੁਲਿਸ ਦਾ ਮੋਰਲ ਹੈ ਉਹ ਹਾਈ ਰਹੇ ਤੇ ਉਹਨਾਂ ਦਾ ਖਾਣਾ ਟਾਈਮ ਤੇ ਮਿਲਦਾ ਰਹੇ।
ਲਾਈਵ ਕਿਚਨ ਸਰ ਇਹ 'ਚ ਫੈਸਿਲਿਟੀ ਹੈਗੀ ਹੈ?
ਬਿਲਕੁਲ ਲਾਈਵ ਕਿਚਨ ਹੈਗਾ ਤੇ ਜਿਹੜਾ ਵੀ ਦੇਰ ਸਵੇਰ ਕੋਈ ਖਾਣਾ ਪਹੁੰਚਾਉਣਾ, ਉਹ ਇਹਨਾਂ ਦਾ ਮੇਨ ਕੰਮ ਹੈਗਾ।
ਸਰ, ਆਹ ਜਿਹੜੀ ਪੰਜ ਗੱਡੀਆਂ ਕਿਹੜੇ ਇਲਾਕੇ 'ਚ ਗਸ਼ਤ ਕਰਨਗੀਆਂ ਸਰ?
ਇਹ ਜਿਹੜਾ ਅਸੀਂ ਅਸੀਂ ਬੀਟ ਬਣਾਈ ਹੈ, ਖਾਸ ਕਰਕੇ ਜਿਹੜਾ ਇੰਡਸਟਰੀਅਲ ਸਾਡਾ ਏਰੀਆ ਹੈਗਾ, ਫੋਕਲ ਪੁਆਇੰਟ ਵਗੈਰਾ, ਜਿੱਥੇ ਜ਼ਿਆਦਾ ਇਸ ਟਾਈਪ ਦੀ ਸਨੈਚਿੰਗ ਵਗੈਰਾ ਦੀ ਵਾਰਦਾਤ ਜਿਹੜੀ ਹੁੰਦੀ ਸੀਗੀ ਜਾਂ ਜਿੱਥੇ ਰਾਤ ਨੂੰ ਜਿਹੜੇ ਮੁਲਾਜ਼ਮ ਕੰਮ ਕਰਨ ਜਾਂਦੇ ਸੀਗੇ ਫੈਕਟਰੀਆਂ 'ਚ, ਉਹਨਾਂ ਦੇ ਨਾਲ ਜੋ ਵੀ ਮਤਲਬ ਵਾਰਦਾਤ ਹੁੰਦੀ ਸੀਗੀ, ਉਸ ਏਰੀਆ ਨੂੰ ਅਸੀਂ ਫਸਟ ਉਸ ਏਰੀਆ ਨੂੰ ਅਸੀਂ ਫੋਕਸ ਕਰਾਂਗੇ ਤੇ ਸਾਡਾ ਸਾਡੀ ਕੋਸ਼ਿਸ਼ ਹੈ ਇਹਨੂੰ ਹੋਰ ਐਕਸਪੈਂਡ ਕਰਕੇ ਕਰਾਂਗੇ।
ਫੋਕਲ ਪੁਆਇੰਟ ਵਗੈਰਾ ਜਿਹੜਾ ਮਤਲਬ। ਜੀ ਸਰ।
Thank you so much.
Thank thank you sir ਜੀ।
ਅੱਜ ਦਾ ਉਪਰਾਲਾ ਪੁਲਿਸ ਪਬਲਿਕ ਫਾਊਂਡੇਸ਼ਨ ਤੇ ਕਮਿਸ਼ਨਰੇਟ ਲੁਧਿਆਣਾ ਪੁਲਿਸ ਨੇ ਮਿਲ ਕੇ ਕੀਤਾ ਹੈ, ਜਿਹਦੇ ਵਿੱਚ ਸੀਪੀ ਸਾਹਿਬ ਨੇ ਨੀਡ ਦੱਸੀ ਸੀ ਕਿ ਗੱਡੀਆਂ ਦੀ ਨੀਡ ਹੈ ਇੱਥੇ ਚੇਜ਼ਿੰਗ ਵਾਹੀਕਲਸ ਲਈ ਜਾਂ ਸਿਕਿਉਰਿਟੀ ਏਰੀਆ, ਸਿਕਿਉਰਿਟੀ ਵਾਹੀਕਲਸ ਦੇ ਲਈ। ਉਹ ਫਿਰ ਅਸੀਂ ਇੰਡਸਟਰੀ ਦੇ ਜਿਹੜੇ ਲੀਡਿੰਗ ਇੰਡਸਟਰੀਲਿਸਟ, ਉਹਨਾਂ ਦੇ ਸੀਐਸਆਰ ਦੇ ਵਿੱਚ ਇਹਨਾਂ ਨੇ ਇੰਡਸਟਰੀਲਿਸਟ ਨੇ ਸਾਨੂੰ ਯੋਗਦਾਨ ਦੇ ਕੇ ਪੰਜ ਗੱਡੀਆਂ ਨੀਓਨ ਬਲੈਰੋ ਦਿੱਤੀ ਹੈ, ਜਿਹੜੀ ਕਿ ਏਰੀਆ ਜਿੱਥੇ ਟ੍ਰੈਫਿਕ ਬੋਟਲਨੈਕਸ ਹੈ, ਜਿੱਥੇ ਸਨੈਚਿੰਗ ਹੈ, ਸੈਲਰੀ ਡੇਜ਼ ਦੇ ਉੱਤੇ ਜਿੱਥੇ ਸਨੈਚਿੰਗ ਹੁੰਦੀ ਹੈ, ਉੱਥੇ ਇਹਨਾਂ ਨੂੰ ਗਸ਼ਤ ਤੇ ਲਾਇਆ ਜਾਊਗਾ ਔਰ ਇਹਦੇ ਨਾਲ ਸਿਕਿਉਰਿਟੀ ਆਪਣੇ ਸ਼ਹਿਰ ਦੀ, law and order situation better ਹੋਏਗੀ। ਔਰ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਗੱਡੀਆਂ ਵੀ ਇਹਨਾਂ ਨੂੰ ਪੁਲਿਸ ਨੂੰ ਪ੍ਰੋਵਾਈਡ ਕਰਾਂਗੇ, ਜਿਹਦੇ ਨਾਲ ਲਾਅ ਐਂਡ ਆਰਡਰ ਹੋਰ ਬੈਟਰ ਹੋ ਸਕੇ ਔਰ ਬੋਟਲਨੈਕਸ ਔਰ ਜਿੱਥੇ ਵੀ ਸਨੈਚਿੰਗ ਵਗੈਰਾ ਜ਼ਿਆਦਾ ਹੁੰਦੀ, ਉੱਥੇ ਆਪਾਂ ਇਹਨਾਂ ਨੂੰ ਪਲੇਸਿੰਗ ਕਰਾਵਾਂਗੇ।
ਠੀਕ, thank you.
Thank you, thank you.